ਅੱਜ ਸਰਕਾਰੀ ਮਿਡਲ ਸਕੂਲ ਸਮਾਰਟ ਸਕੂਲ ਖਾਟਵਾਂ ਵਿੱਚ ਪਹੁੰਚੇ ਹਾਂ, ਜਿੱਥੇ ਅਧਿਆਪਕਾਂ ਵੱਲੋਂ ਨਵੇਂ ਪੌਦੇ ਲਗਾਏ ਜਾ ਰਹੇ ਨੇ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆਪਣਾ ਸਰ?
ਸਰ, ਮੇਰਾ ਨਾਮ ਪ੍ਰਦੀਪ ਕੁਮਾਰ ਗਾਬਾ ਹੈ ਤੇ ਮੈਂ ਇੱਥੇ ਬਤੌਰ ਐਸਐਸ ਮਾਸਟਰ ਆਪਦੀ ਸੇਵਾਵਾਂ ਨਿਭਾ ਰਿਹਾ। ਸਰ, ਪਿਛਲੇ ਦਿਨੀ ਸਰ ਸਾਨੂੰ ਵਨ ਰੇਂਜ ਅਫਸਰ ਅਬੋਹਰ ਵੱਲੋਂ 50 ਬੂਟੇ ਪ੍ਰਾਪਤ ਹੋਏ ਸੀ ਤੇ ਅੱਜ ਅਸੀਂ ਉਹ 50 ਬੂਟਿਆਂ ਦਾ ਜਿਹੜੇ ਅਸੀਂ ਪੌਦਾ ਰੋਪਣ ਕਰ ਰਹੇ ਹਾਂ। ਤੇ ਸਰ, ਅਸੀਂ ਇੱਕ ਨਵਾਂ ਉਪਰਾਲਾ ਇਹ ਕਰ ਰਹੇ ਹਾਂ ਕਿ ਸਰ, ਜਿਹੜੇ ਇਸ ਵਾਰ ਅਸੀਂ ਬੂਟੇ ਲਗਵਾ ਰਹੇ ਹਾਂ, ਉਹ ਬੱਚਿਆਂ ਰਾਹੀਂ ਤੇ ਬੱਚਿਆਂ ਦੇ ਨਾਮ ਤੇ ਬੂਟੇ ਲਗਵਾ ਰਹੇ ਹਾਂ, ਤਾਂ ਕਿ ਬੱਚੇ ਇਹਨਾਂ ਬੂਟਿਆਂ ਦੀ ਰੋਜ਼ ਦੇਖਭਾਲ ਕਰਨ। ਸਭ ਤੋਂ ਪਹਿਲਾਂ ਸਵੇਰੇ ਆ ਕੇ ਉਹਨਾਂ ਦੇ ਬੂਟੇ ਨੂੰ, ਆਪਦੇ ਨਾਮ ਤੇ ਬੂਟੇ ਨੂੰ ਸੰਭਾਲਣ। ਤੇ ਜਿਹੜਾ ਕਿ ਹੁਣ ਪਰਿਆਵਰਨ ਦਾ, ਜਿਹੜਾ ਵਾਤਾਵਰਨ ਦਾ ਇੰਨਾ ਦੇਖ ਰਹੇ ਹਾਂ ਕਿ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਗਲੋਬਲ ਵਾਰਮਿੰਗ ਕਰਕੇ, ਜੇ ਜਿੰਨਾ ਕੁ ਵੀ ਸਹਿਯੋਗ ਸਾਡੇ ਸਕੂਲ ਵੱਲੋਂ ਸਾਡੇ ਬੱਚੇ ਇਸ ਵਾਤਾਵਰਨ ਨੂੰ ਬਚਾਉਣ ਵਾਸਤੇ ਕਰ ਸਕਦੇ ਹਾਂ, ਅਸੀਂ ਕਰਾਂਗੇ ਜੀ। ਤੇ ਸਾਡੇ ਇਸ ਸਮੇਂ ਸਮੂਹ ਸਟਾਫ ਦਾ ਇਹੀ ਯੋਗਦਾਨ, ਅਸੀਂ ਸਵੇਰੇ ਸਵੇਰੇ ਬੱਚਿਆਂ ਨੂੰ ਪ੍ਰਣ ਵੀ ਦਿਵਾਉਂਦੇ ਹਾਂ ਕਿ ਵਾਤਾਵਰਨ ਨੂੰ ਕਿਵੇਂ ਬਚਾਉਣਾ ਹੈ ਤੇ ਤੁਸੀਂ ਵੱਧ ਤੋਂ ਵੱਧ ਬੂਟੇ ਲਗਾਉਣੇ ਨੇ। ਇਹ ਹੀ ਨਹੀਂ ਕਿ ਸਕੂਲ ਦੇ ਵਿੱਚ ਲਗਾਉਣੇ ਨੇ, ਜਿੱਥੇ ਵੀ ਤੁਹਾਨੂੰ ਪਿੰਡ ਦੇ ਵਿੱਚ ਜਾਂ ਸਾਂਝੀ ਥਾਂ ਤੇ ਕੋਈ ਵੀ ਜਗ੍ਹਾ ਮਿਲਦੀ ਹੈ, ਉੱਥੇ ਬੂਟੇ ਲਗਾਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾਤਾਵਰਨ ਦਾ ਇੰਨਾ ਨੁਕਸਾਨ ਹੋ ਰਿਹਾ, ਉਸ ਨੂੰ ਬਚਾਉਣ ਵਿੱਚ ਆਪਦਾ ਯੋਗਦਾਨ ਪਾ ਸਕੀਏ।
ਹਾਂਜੀ, ਅਧਿਆਪਕ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਨਵੇਂ ਪੌਦੇ ਲਗਾਏ ਜਾ ਰਹੇ ਨੇ, ਇਹਨਾਂ 50 ਪੌਦੇ ਲਗਾਏ ਆ ਸਕੂਲ ਵਿੱਚ ਖਾਟਵਾਂ ਵਿਖੇ, ਕਿ ਇਹਨਾਂ ਸਟਾਫ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜੋ ਕਿ ਮੈਨੂੰ ਬਹੁਤ ਚੰਗਾ ਲੱਗਿਆ ਕਿ ਬੱਚਿਆਂ ਦੇ ਨਾਮ ਉੱਤੇ ਹੀ ਪੌਦੇ ਲਗਾ ਦਿੱਤੇ ਗਏ, ਲਗਾਏ ਗਏ ਨੇ, ਤਾਂ ਕਿ ਬੱਚੇ ਪ੍ਰੇਰਿਤ ਹੋਣ, ਲੋਕਾਂ ਵਿੱਚ, ਆਮ ਲੋਕਾਂ ਵਿੱਚ ਚੰਗਾ ਸੰਦੇਸ਼ ਜਾਵੇ ਕਿ ਪੌਦੇ ਲਗਾਉਣ ਅਤੇ ਬੱਚੇ ਵੱਡੇ ਹੋਣ ਅਤੇ ਬੱਚਿਆਂ ਵੱਡੇ ਹੁੰਦੇ ਪੌਦਿਆਂ ਨੂੰ ਵੀ ਦੇਖਣ, ਤਾਂ ਕਿ ਉਹ ਸੰਭਾਲ ਕਰ ਸਕਣ। ਤੇ ਆਓ ਹੋਰ ਵੀ ਜਾਣ ਹੋਰ। ਹਾਂਜੀ ਰਾਜ, ਕੀ ਨਾਮ ਆਪਣਾ?
ਮੇਰਾ ਨਾਮ ਵਰਸ਼ਾ ਹੈ, ਮੈਂ 8ਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਨੂੰ ਸਕੂਲ ਵੱਲੋਂ ਬੂਟੇ ਦਿੱਤੇ ਗਏ, ਜੋ ਕਿ ਅਸੀਂ ਆਪਣੇ ਨਾਮ ਤੇ ਲਗਾਏ ਹਨ ਅਤੇ ਅਸੀਂ ਇਹਨਾਂ ਨੂੰ ਰੋਜ਼ ਸਵੇਰੇ ਆ ਕੇ ਸੰਭਾਲਦੇ ਹਾਂ ਅਤੇ ਇਹਨਾਂ ਨੂੰ ਵੱਡੇ ਹੁੰਦੇ ਵੇਖਦੇ ਹਾਂ ਅਤੇ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲੈਣ ਲਈ ਵਚਨਬੱਧ ਹਾਂ।
ਤੁਹਾਨੂੰ ਬੱਚੇ ਕਿਸ ਤਰ੍ਹਾਂ ਲੱਗ ਰਿਹਾ ਵੀ ਤੁਹਾਡੇ ਨਾਮ ਤੇ ਬੂਟੇ ਲਗਾਏ ਨੇ ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਨਾਮ ਤੇ ਬੂਟੇ ਲੱਗੇ ਹਨ ਅਤੇ ਅਸੀਂ ਇਹਨਾਂ ਦੇ ਨਾਲ ਹੀ ਅਸੀਂ ਇਹਨਾਂ ਦੀ ਸੰਭਾਲ ਕਰਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਜਦੋਂ ਸਕੂਲ 'ਚ ਜਾਵਾਂਗੇ ਤਾਂ ਸਾਡੇ ਨਾਮ ਦੇ ਬੂਟੇ ਰਹਿ ਜਾਣਗੇ ਇੱਥੇ।
ਵੈਰੀ ਗੁੱਡ, ਬਹੁਤ ਅੱਛਾ ਇਸ ਮੈਸੇਜ ਮਿਲਿਆ ਕਿ ਬੱਚੇ ਜਦੋਂ ਸਕੂਲ ਛੱਡ ਕੇ ਜਾਣਗੇ ਤਾਂ ਵੀ ਇਹ ਜਦੋਂ ਸਕੂਲ ਦੇ ਵਿੱਚ ਆਉਣਗੇ ਵੱਡੇ ਹੋਣ ਤੋਂ ਬਾਅਦ, ਕਿਸੇ ਨੌਕਰੀ 'ਤੇ ਜਾਂ ਕਿਸੇ ਆਪਣੇ ਮਕਸਦ 'ਤੇ ਪਹੁੰਚਣ ਤੋਂ ਬਾਅਦ ਇੱਥੇ ਸਕੂਲ ਵਿੱਚ ਪਹੁੰਚਣਗੇ ਤੇ ਆਪਣੇ ਲਾਏ ਹੋਏ ਬੂਟੇ ਆਪਣੇ ਨਾਮ ਤੋਂ ਜਦੋਂ ਦੇਖਣਗੇ ਤੇ ਕਿੰਨਾ ਉਹਨਾਂ ਨੂੰ ਚੰਗਾ ਮਹਿਸੂਸ ਹੋਵੇਗਾ। ਕਿੰਨੀ ਚੰਗੀ ਗੱਲ ਹੈਗੀ ਹੈ ਜਿਹੜੀ ਲੋਕਾਂ ਵਿੱਚ ਜਾਣੀ ਜ਼ਰੂਰੀ ਹੈ। ਧੰਨਵਾਦ।
ਬਾਲਾ, ਹਿੰਦੀ ਮਿਸਟਰਸ, ਸਰਕਾਰੀ ਮਿਡਲ ਸਕੂਲ ਖਾਟਵਾਂ ਵਿਖੇ As a Hindi mistress job ਕਰ ਰਹੀ ਹਾਂ ਤੇ ਮੇਰਾ ਹਮੇਸ਼ਾ ਹੀ ਇਹ ਹੁੰਦਾ ਹੈ ਕਿ ਬੱਚੇ ਹਮੇਸ਼ਾ ਪਰਿਆਵਰਨ ਵੱਲ ਹਮੇਸ਼ਾ ਜਾਗਰੂਕ ਰਹਿਣ ਤੇ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਹਮੇਸ਼ਾ ਬੱਚਿਆਂ ਨੂੰ ਮੋਟੀਵੇਟ ਵੀ ਕਰਦੇ ਹਾਂ ਕਿ ਵੀ ਆਪਾਂ ਬੂਟਾ ਲਾਉਣਾ ਹੈ। ਜਨਮ ਦਿਨ ਦੇ ਉੱਤੇ ਅਸੀਂ ਆਪਦੇ ਵੱਲੋਂ ਬੱਚਿਆਂ ਨੂੰ ਬੂਟਾ ਉਪਹਾਰ ਦੇ ਤੌਰ ਤੇ ਦਿੰਦੇ ਹਾਂ। ਇਹਦੇ ਨਾਲ ਹੀ ਇਹਨਾਂ ਬੂਟਿਆਂ ਦੇ ਨਾਮ ਅਸੀਂ ਬੱਚਿਆਂ ਦੇ ਨਾਮ ਦੇ ਉੱਤੇ ਰੱਖੇ ਨੇ, ਤਾਂ ਜੋ ਬੱਚਾ ਉਸ ਬੂਟੇ ਨੂੰ ਆਪਦੇ ਨਾਮ ਤੋਂ ਬੁਲਾਵੇ ਤੇ ਆਪਣੇ ਆਪ ਦੇ ਵਿੱਚ ਇੱਕ ਅੱਛਾ ਮਹਿਸੂਸ ਕਰੇ ਕਿ ਮੇਰੇ ਨਾਮ ਦਾ ਬੂਟਾ ਮੇਰੇ ਸਕੂਲ ਦੇ ਵਿੱਚ ਲੱਗਿਆ ਹੋਇਆ।
ਹਾਂਜੀ, ਵਾਤਾਵਰਨ ਵੈਸੇ ਦੇਖੀਏ ਤਾਂ ਤਾਪਮਾਨ 47 ਡਿਗਰੀ ਤੋਂ ਪਲੱਸ ਹੋ ਚੁੱਕਿਆ ਸੀਗਾ ਅਤੇ ਹਰੇਕ ਇਨਸਾਨ ਨੂੰ ਆਪਣੇ ਘਰ ਵਿੱਚ, ਆਪਣੇ ਖੇਤ ਵਿੱਚ ਦੋ ਦੋ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਕਿ ਆਪਣਾ ਵਾਤਾਵਰਨ ਨੂੰ ਬਚਾਇਆ ਜਾ ਸਕੇ।